ਸੁਖਦੇਵ ਸਿੰਘ ਸੂਬਾ ਪ੍ਰਧਾਨ ਸਬਕਾ ਸੈਂਡ ਕੋਰਪੋਰਰ ਕਮੇਟੀ ਕੋ ਜਾ ਅੱਜ ਦਾ ਤਰਨਾ ਦਾ ਮੁਕਾ। ਅੱਜ ਦਾ ਤਰਨਾ ਹੈ ਜੀ ਸਾਡੇ ਆਰਮੀ ਦੇ ਰਿਟਾਇਰ ਸੂਬੇਦਾਰ ਹਰਪਾਲ ਸਿੰਘ ਜੋ ਕਿਲਾ ਦੇਸਾ ਸਿੰਘ ਦੇ ਨੇ ਉਹਨਾਂ ਨੇ ਆਨਲਾਈਨ ਕੰਪਲੀਟ ਪਾਈ ਸੀ ਚੰਡੀਗੜ੍ਹ ਉਹਨਾਂ ਦੀ ਮਾਰਕ ਹੋ ਕੇ ਡੀਡੀਪੀਓ ਬਰਦਾਸਪੁਰ ਔਰ ਬੀਡੀਪੀਓ ਜੋ ਫਤਿਹਗੜ ਚੜ੍ਹਿਆ ਪਹੁੰਚੀ ਉਹ ਉੱਥੇ ਪਹੁੰਚੇ ਆਪਣੇ ਹੱਕ ਵਾਸਤੇ ਗੱਲ ਕਰਨ ਲਈ ਤੇ ਬੀਡੀਪੀਓ ਨੇ ਇਹਨਾਂ ਨੂੰ ਹੱਕ ਤਾਂ ਕੀ ਦੇਣਾ ਹੈ ਇਹਨਾਂ ਦੀ ਗੱਲ ਤਾਂ ਕੀ ਸੁਣੀ ਆ ਇਹਨਾਂ ਦੇ ਇਹਨਾਂ ਨੇ ਕਾਗਜ਼ ਚੁੱਕੇ ਪਰੇ ਮਾਰੇ ਔਰ ਕਦੀ ਬੋਲਦੇ ਆ ਕਿ ਜਾ ਕੇ ਇਹਨੂੰ ਪੰਜਾਬੀ ਚ ਕਰਾ ਕੇ ਲਿਆਓ ਜੋ ਪੰਜਾਬੀ ਚ ਕਰਵਾ ਕੇ ਲਿਆਉਂਦੇ ਆ ਤੇ ਫਿਰ ਉਹਨਾਂ ਨੂੰ ਉਹ ਮਾਰਕ ਨਹੀਂ ਕਰਦੇ ਸਾਈਨ ਨਹੀਂ ਕਰਦੇ ਯਾਨੀ ਕਿ ਇਹਨਾਂ ਨੇ ਹਰਪਾਲ ਸਾਹਿਬ ਨੂੰ ਇਨਾਂ ਸੁਖਦਰ ਹਰਪਾਲ ਸਿੰਘ ਜੀ ਨੂੰ ਇਨਾਂ ਪਰੇਸ਼ਾਨ ਕੀਤਾ ਕਿ ਇਹ ਖਿਜ ਕੇ ਕਹਿੰਦੇ ਕਿ ਤੁਸੀਂ ਇਦਾਂ ਕਿਉਂ ਕਰ ਰਹੇ ਹੋ ਇਨਾਂ ਤਾਨਾਸ਼ਾਹੀ ਵਿਖਾਉਂਦਿਆ ਹੋਇਆ ਬੀਡੀਪੀਓ ਸਾਹਿਬ ਨੇ ਪਤਾ ਨਹੀਂ ਮੈਨੂੰ ਲੱਗਦਾ ਹੈ ਲੱਗ ਰਿਹਾ ਹੈ ਕਿ ਇਹ ਪਿੱਛੋਂ ਸਿਆਸੀ ਸ਼ੈ ਸੀ ਸ਼ਾਇਦ ਸੁਖਜਿੰਦਰ ਸਿੰਘ ਬੀਡੀਪੀਓ ਹੈ ਔਰ ਬਲਬੀਰ ਸਿੰਘ ਜੋ ਹੈ ਪੰਨੂ ਇਹ ਹਲਕਾ ਇੰਚਾਰਜ ਆ ਜੋ ਸਾਨੂੰ ਪਤਾ ਲੱਗਾ ਹੈ ਇਹਨਾਂ ਨੇ ਜੀ ਉੱਥੇ ਰੋਕਿਆ ਬੀਡੀਪੀਓ ਸਾਹਿਬ ਨੇ ਉਹਨਾਂ ਨੂੰ ਰੋਕ ਕੇ ਤੇ ਆਪਣੇ ਹੀ ਦਫ਼ਤਰ ਦੇ ਸੀਸੇ ਪੁਲਿਸ ਨੂੰ ਬੁਲਾ ਲਿਆ ਆਪਣੇ ਦਫ਼ਤਰ ਦੇ ਸੀਸੇ ਇਹਨਾਂ ਨੇ ਆਪ ਭੰਨੇ ਆ ਔਰ ਦੇਖਣ ਚ ਆ ਕਿ ਉਹ ਕੈਮਰੇ ਦੇ ਤਾਰਾਂ ਵੀ ਇਹਨਾਂ ਨੇ ਆਪ ਹੀ ਉਤਾਰੀਆਂ ਨੇ ਔਰ ਕਾਗਜ਼ ਪੁੱਤਰ ਖਲਾਰੇ ਆ ਕਿ ਉਹ ਇਹਨਾਂ ਨੇ ਪੂਰੀ ਪਲਾਨ ਬਣਾ ਲਈ ਕਿ ਜੇ ਹੁਣੇ ਇੱਥੇ ਸਾਡੇ ਕਾਬੂ ਆ ਗਿਆ ਹੈ ਤਾਂ ਅਸੀਂ ਇੱਥੇ ਪਰਚਾ ਕਰਨਾ ਹੈ ਤੇ ਪ੍ਰਸ਼ਾਸਨ ਨੂੰ ਸਦਕੇ ਨਾ ਉਤੇ ਨਜਾਇਜ਼ ਝੂਠਾ ਪਰਚਾ ਕੀਤਾ ਜਿਹੜਾ ਕਿ ਇੱਕ ਆਰਮੀ ਦੇ ਵਿੱਚ ਇੱਕ ਬੜਾ ਇੰਟੈਲੀਜੈਂਟ ਜੀਸੀਓ ਰਿਟਾਇਰ ਜਿਹੜਾ ਇੱਕ ਪੜਿਆ ਲਿਖਿਆ ਇਹ ਕਦੀ ਹੋ ਸਕਦਾ ਹੈ ਕਿ ਇਹ ਗੱਲ ਕਿਸੇ ਮੰਨਣ ਵਿੱਚ ਨਹੀਂ ਆਉਂਦੀ ਕਿ ਉਹਨਾਂ ਨੇ ਇਸੇ ਭੰਨੇ ਹੋਣਾ ਇਹਨਾਂ ਸਾਰੇ ਪਲਾਨਿੰਗ ਦੇ ਤਹਿਤ ਉਹਨਾਂ ਤੇ ਪ੍ਰਚਾਰਕ ਕਿਹੜਾ ਹੈ ਕਦੇ ਕਿਤੇ ਪਰਚਾ ਕੀਤਾ ਸੁਭਤਾ ਹਰਪਾਲ ਸਿੰਘ ਔਰ ਉਹਨਾਂ ਦੇ ਭਰਾ ਸਰਪੰਚ ਜੋ ਹੈ ਉਹਨਾਂ ਦੇ ਭਰਾ ਦੇ ਉੱਪਰ ਉਹਨਾਂ ਦਾ ਭਰਾ ਸਰਪੰਚ ਆਪ ਅੱਜ ਇਹ ਪਿੰਡ ਦੇ ਸਰਪੰਚ ਨੇ ਸ਼ਾਇਦ ਮੈਨੂੰ ਇਦਾਂ ਲੱਗਦਾ ਕਿ ਜਰਨੈਲ ਸਿੰਘ ਮੈਨੂੰ ਲੱਗਦਾ ਕਿ ਉਹ ਇਹ ਵੀ ਇਹਨਾਂ ਨੂੰ ਰੰਜਿਸ਼ ਸੀ ਕਿ ਇਹ ਵਿਰੋਧੀ ਧਿਰ ਦਾ ਏ ਉਹਨਾਂ ਸਰਪੰਚ ਨੂੰ ਵੀ ਨਾਅ ਲਗੜ ਦਿੰਦਾ ਉੱਤੇ ਉੱਤੇ ਕਰ ਦਿੰਦਾ ਦੇਖੋ ਜੀ ਅਸੀਂ ਕਹਿੰਦੇ ਆ ਕਿ ਸਾਡੇ ਜੋ ਝੂਠਾ ਪਰਚਾ ਨਜਾਇਜ਼ ਕੀਤਾ ਏ ਜਿੱਦੇ ਕੋਈ ਕਾਰਵਾਈ ਕੀਤੀ ਨਹੀਂ ਖੁਦ ਬੀਡੀਪੀਓ ਨੇ ਆਪਣੇ ਪੀਨ ਨੂੰ ਕਹਿ ਕੇ ਸੀਸੇ ਤਲਵਾਏ ਨੇ ਕਾਗਜ਼ ਪੱਤਰ ਖਿਲਾਰੇ ਨੇ ਕੈਮਰੇ ਦੀਆਂ ਤਾਰਾਂ ਪਟਾਈਆਂ ਨੇ ਇਹ ਸਾਡਾ ਪਰਚਾ ਰੱਦ ਕੀਤਾ ਜਾਵੇ ਜਿਹੜੇ ਦੋਵੇਂ ਪਰਚੇ ਕੀਤੇ ਆ ਔਰ ਜੋ ਵੀਡੀਪੀਓ ਸਾਹਿਬ ਨੂੰ ਸਸਪੈਂਡ ਕੀਤਾ ਜਾਵੇ ਔਰ ਨਾਲ ਦੀ ਨਾਲ ਡੀਐਸਪੀ ਸਾਹਿਬ ਦੇ ਇਹ ਸਾਰੇ ਨਿਗਰਾਨੀ ਹਟ ਕਾਰਵਾਈ ਹੋਈ ਨੂੰ ਇਹ ਤਬਾਦਲਾ ਹੋਵੇ ਔਰ ਸਾਡੇ ਜੀਐਸਓ ਸਾਹਿਬ ਆਨ ਦਾ ਸੁਪਰ ਹਪਾ ਸੀਦਾ ਔਰ ਨੇ ਭਾਈ ਦਾ ਪਰਚਾ ਰੱਦ ਕੀਤਾ ਜਾਵੇ ਕਦੋਂ ਤੱਕ ਇਹ ਪਰਚਾ ਚੱਲੇਗਾ ਦੇਖੋ ਜੀ ਇਹ ਨਿਰੰਤਰ ਚੇਕ ਤਰਨਾ ਚੱਲੇਗਾ ਜੇ ਇਹ ਕਾਰਵਾਈ ਨਹੀਂ ਕਰਦੀ ਦਿੰਦੇ ਇਹ ਸਾਨੂੰ ਨਿਆ ਨਹੀਂ ਦਿੰਦੇ ਕਿ ਫਿਰ ਇੱਥੋਂ ਹੀ ਪ੍ਰੋਗਰਾਮ ਜਾਓ ਵਡਾਲੀ ਕਾਂ ਜਾਂ ਨਾਸ਼ਰਾ ਹਾਈਵੇ ਜਾਮ ਕਰਾਂਗੇ ਆਪਰ ਗਾਂਧੀ ਚੌਂਕੜਾ ਉਨਜਾਮਤਾ ਜਾਊਗਾ ਕਿੰਨੀਆਂ ਜੱਥੇ ਬੰਦੀਆਂ ਜਿੱਥੇ ਬੰਦੀਆਂ ਪੂਰੇ ਪੰਜਾਬ ਜਿੱਥੇ ਬੰਦੀਆਂ ਕੁਝ ਪਹੁੰਚ ਚੁੱਕੀਆਂ ਤੇ ਕੁਝ ਆ ਰਹੀਆਂ ਦੂਰ ਉਦੂਰੋ ਚੱਲ ਕੇ ਪੂਰੇ ਪੰਜਾਬ ਚੋਂ ਆ ਰਹੀਆਂ ਨੇ ਸਰ ਇਹ ਕੇਐਸਪੀ ਆਫਿਸ ਸਾਹਮਣੇ ਸਾਬਕਾ ਸੈਂਕਾਵਰ ਦੇ ਕੋਲ ਪ੍ਰੋਟੈਸਟ ਕੀਤਾ ਜਾ ਰਿਹਾ ਸਟੇਟ ਲੈਵਲ ਤੇ ਕੀ ਹੈ ਜੀ ਮਸਲਾ ਮਸਲਾ ਕੋਈ ਇੱਕ ਕੇਐਸ ਟੂ ਹੈਗਾ ਕਣਕੜੀ ਦੇ ਬਗਰ ਤੇ ਉਹਦੇ ਚ ਆਏ ਤੇ ਉਹਨਾਂ ਨੂੰ ਅਸੀਂ ਕਿਹਾ ਕੁਝ ਵੀਰ ਦਖਾਲ ਨਾ ਦਿਓ ਸਾਨੂੰ ਤੇ ਅਸੀਂ ਉਹਦੀ ਆਪਣਾ ਅਨਵੈਸਟੀ ਹੈ ਕਰਦੇ ਆ ਪਰਿਕਰਨ ਤੋਂ ਬਾਅਦ ਜਿਹੜੀ ਜੋ ਕਲੋਨੀ ਕਾਰੀ ਹੋਈ ਹੈ ਹੁਣ ਉਹ ਬੰਦੀ ਕਾਰੀ